ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਨਾਭਾ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਹੈ, ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਨੇ ਨਾਭਾ ਜੇਲ੍ਹ ਵਿੱਚ ਮੁਲਾਕਾਤ ਕਰਨ ਤੋਂ ਬਾਅਦ ਵੱਡੇ ਖੁਲਾਸੇ ਕੀਤੇ ਨੇ। ਜੋ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਗਨੀਵ ਕੌਰ ਮਜੀਠੀਆ ਨੇ ਕੀ ਕਿਹਾ, ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਸਭ ਤੋਂ ਪਹਿਲਾਂ ਇਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਜੇ, ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਮਜੀਠੀਆ ਦੇ ਬਾਰੇ ਨਵੀਂ ਅਪਡੇਟ ਪਹੁੰਚ ਸਕੇ। ਸੋ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਵਿਜੀਲੈਂਸ ਨੇ ਛੱਬੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਜਾਂਚ ਚੱਲ ਰਹੀ ਹੈ, ਜੋ ਕਿ ਬਾਰਾਂ ਦਿਨ ਰਿਮਾਂਡ ਤੇ ਰਹੇ ਔਰ ਰਿਮਾਂਡ ਤੇ ਰਹਿਣ ਤੋਂ ਬਾਅਦ ਉਹਨਾਂ ਨੂੰ ਜੋ ਮੋਹਾਲੀ ਕੋਰਟ ਨੇ ਨਾਭਾ ਜੇਲ੍ਹ ਵਿੱਚ ਭੇਜ ਦਿੱਤਾ ਚੌਦਾਂ ਦਿਨਾਂ ਲਈ ਨਿਆਂਇਕ ਹਿਰਾਸਤ ਵਿੱਚ। ਉਸ ਤੋਂ ਬਾਅਦ ਮਜੀਠੀਆ ਦੇ ਵਕੀਲ, ਵੱਖ-ਵੱਖ ਮਜੀਠੀਆ ਦੇ ਜਿਹੜੇ ਸੰਪਰਕ ਸਾਥੀ, ਉਹ ਮਜੀਠੀਆ ਨਾਲ ਜੋ ਮਿਲਣ ਵਾਸਤੇ ਪਹੁੰਚਦੇ ਨੇ। ਮਜੀਠੀਆ ਦੇ ਵਕੀਲ ਨੇ ਪਹਿਲਾਂ ਖੁਲਾਸੇ ਕੀਤੇ ਕਿ ਮਜੀਠੀਆ ਦੀ ਜਾਨ ਨੂੰ ਖਤਰਾ ਹੈ, ਮਜੀਠੀਆ ਦੇ ਬੈਰਕ ਦੇ ਵਿੱਚ ਜਿਹੜਾ ਕਿ ਗੈਂਗਸਟਰ ਆ ਰਹੇ ਨੇ ਔਰ ਨੌ ਉਹ ਆਦਮੀ ਜਿਹੜੇ ਉਸ ਦੀ ਬੈਰਕ ਦੇ ਵਿੱਚ ਜਿਹੜੇ ਉੱਥੋਂ ਸ਼ਿਫਟ ਕੀਤੇ ਗਏ ਨੇ, ਉਹ Punjab ਸਰਕਾਰ ਦੀ ਮਨਸ਼ਾ ਦੇ ਉੱਪਰ ਸਵਾਲ ਖੜ੍ਹੇ ਕਰਦੇ ਨੇ, ਜੇਲ੍ਹ ਪ੍ਰਸ਼ਾਸਨ ਦੇ ਉੱਪਰ ਸਵਾਲ ਖੜ੍ਹੇ ਕਰਦੇ ਨੇ, ਜੋ ਕਿ ਮਜੀਠੀਆ ਪੰਜਾਬ ਦਾ ਸਾਬਕਾ ਵਿਧਾਇਕ ਹੈ, ਸਾਬਕਾ ਕੈਬਨਿਟ ਮੰਤਰੀ, ਔਰ ਉਹਨਾਂ ਨੂੰ ਔਰੰਜ ਕੈਟਾਗਰੀ ਵਿੱਚ ਰੱਖਿਆ ਜਾਣਾ ਚਾਹੀਦਾ ਸੀ, ਜਦੋਂ ਕਿ ਮਜੀਠੀਆ ਨੂੰ ਆਮ ਕੈਦੀਆਂ ਦੇ ਵਾਂਗ ਰੱਖਣ ਲਈ ਮੁੱਖ ਮੰਤਰੀ ਦਾ ਐਲਾਨ ਸੀਗਾ ਔਰ ਉਹਨਾਂ ਦੀ ਬੈਰਕ ਦੇ ਵਿੱਚ ਕੈਮਰੇ ਵੀ ਲਾ ਦਿੱਤੇ ਗਏ ਸੀ, ਜੋ ਸਰਕਾਰ ਦੇ ਵੱਲੋਂ ਹਰ ਸਮੇਂ ਉਹਨਾਂ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਸੀ। ਔਰ ਦੂਸਰੇ ਪਾਸੇ ਮੁੱਖ ਮੰਤਰੀ ਨੇ ਇਹੀ ਕਿਹਾ ਕਿ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਉਹ ਕੈਮਰੇ ਲਾਏ ਹੋਏ ਨੇ ਤਾਂ ਕਿ ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉੱਥੇ ਉਹਨਾਂ ਦੇ ਵਕੀਲ ਨੇ ਇਹ ਕਿਹਾ ਕਿ ਉਹ ਗੈਂਗਸਟਰ ਉਹਨਾਂ ਦੀ ਬੈਰਕ ਦੇ ਵਿੱਚ ਘੁੰਮ ਰਹੇ ਨੇ ਔਰ ਉਹਨਾਂ ਨੂੰ ਜਿਹੜੀ ਜਾਨ ਨੂੰ ਖਤਰਾ ਹੈ, ਇਸ ਕਰਕੇ ਉਹਨਾਂ ਦੀ ਬੈਰਕ ਜਿਹੜੀ ਹੈ ਬਦਲ ਦਿੱਤੀ ਜਾਵੇ। ਇਹ ਮਜੀਠੀਆ ਦੇ ਆਪਣੀ ਪਟੀਸ਼ਨ ਵੀ ਦਾਇਰ ਕੀਤੀ ਵਕੀਲ ਦੇ ਥਰੂ। ਪਰ ਕੱਲ੍ਹ ਗਨੀਵ ਕੌਰ ਮਜੀਠੀਆ ਅਚਾਨਕ ਉਹਨਾਂ ਨੂੰ ਮਿਲਣ ਵਾਸਤੇ ਨਾਭਾ ਜੇਲ੍ਹ ਵਿੱਚ ਪਹੁੰਚਦੀ ਏ ਔਰ ਨਾਭਾ ਜੇਲ੍ਹ ਵਿੱਚ ਮਿਲਣ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਦੱਸਿਆ ਕਿ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ, ਮਜੀਠੀਆ ਨੂੰ Punjab ਸਰਕਾਰ ਡਰਾਉਣਾ ਚਾਹੁੰਦੀ ਏ, ਧਮਕਾਉਣਾ ਚਾਹੁੰਦੀ ਏ, ਉਸ ਨੂੰ ਉਸ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਏ, ਪਰ ਜਿੰਨਾ ਮਰਜ਼ੀ ਜ਼ੋਰ ਲਾ ਲਵੇ Punjab ਸਰਕਾਰ ਜਾਂ ਹੋਰ ਕੋਈ ਵੀ, ਮਜੀਠੀਆ ਨਾ ਝੁਕਣਗੇ, ਨਾ ਡਰਨਗੇ ਤੇ ਨਾ ਹੀ ਮਜੀਠੀਆ ਪੰਜਾਬ ਦੇ ਮਸਲਿਆਂ 'ਤੇ ਚੁੱਪ ਰਹਿਣਗੇ। ਸੋ ਬੀਬੀ ਗਨੀਵ ਕੌਰ ਨੇ ਕਿਹਾ ਕਿ ਮਜੀਠੀਆ ਚੜ੍ਹਦੀ ਕਲਾ ਵਿੱਚ ਨੇ ਔਰ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ, ਚੜ੍ਹਦੀ ਕਲਾ ਵਿੱਚ ਉਹਨਾਂ ਦਾ ਹਮੇਸ਼ਾ ਰਹਿਣਾ ਮਜੀਠੀਆ ਦਾ ਪੰਜਾਬ ਲਈ ਬਹੁਤ ਹੀ ਫਾਇਦੇਮੰਦ ਹੈ। ਸੋ ਮਜੀਠੀਆ ਵੱਲੋਂ ਉਹਨਾਂ ਦੇ ਬੱਚਿਆਂ ਅਤੇ ਮਾਤਾ ਪਿਤਾ ਦਾ ਹਾਲਾਤ ਹਾਲਚਾਲ ਪੁੱਛਿਆ ਗਿਆ।
ਮਜੀਠੀਆ ਦਾ ਮਨੋਬਲ ਪਹਿਲਾਂ ਦੀ ਤਰ੍ਹਾਂ ਤਕੜਾ ਹੈ ਤੇ ਉਹ ਕੋਈ ਵੀ ਉਸ ਨੂੰ ਤੋੜ ਨਹੀਂ ਸਕਦਾ। ਗਨੀਵ ਕੌਰ ਮਜੀਠੀਆ ਨੇ ਕਿਹਾ ਕਿ ਜਿੰਨਾ ਜ਼ੋਰ ਕਿਸੇ ਤੋਂ ਲੱਗਦਾ ਹੈ ਉਹ ਲਾ ਲੈਣ, ਮਜੀਠੀਆ ਦਾ ਮਨੋਬਲ ਟੁੱਟੇਗਾ ਨਹੀਂ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਜੇਲ੍ਹ ਦੇ ਅੰਦਰ ਜੋ ਔਰੇਂਜ ਰੂਲ ਹੁੰਦਾ ਹੈ, ਉਸ ਮੁਤਾਬਕ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾ ਰਹੀ, ਜਿਸ ਦੇ ਸੰਬੰਧੀ ਮਜੀਠੀਆ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਨੇ ਵੀ ਕਿਹਾ ਸੀ ਕਿ ਅੱਜ ਰਿਪਲਾਈ ਨਹੀਂ ਕੀਤਾ ਗਿਆ, ਇਸੇ ਕਾਰਨ ਅਗਲੀ ਤਰੀਕ ਜਿਹੜੀ ਹੈ ਮਾਨਯੋਗ ਅਦਾਲਤ ਵੱਲੋਂ ਪਾ ਦਿੱਤੀ ਗਈ ਹੈ। ਜੇਕਰ ਵਕੀਲ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਚੌਦਾਂ ਜੁਲਾਈ ਨੂੰ ਜਿਸ ਦਿਨ Punjab ਸਰਕਾਰ ਜੇ ਆਪਣਾ ਉੱਥੇ ਪੱਖ ਲੈ ਕੇ ਆਉਂਦੀ ਤਾਂ ਇਸ ਦੇ ਉੱਪਰ ਸੁਣਵਾਈ ਹੋਣੀ ਸੀ, ਪਰ Punjab ਸਰਕਾਰ ਆਪਣਾ ਕੋਈ ਪੱਖ ਲੈ ਕੇ ਉੱਥੇ ਨਹੀਂ ਪਹੁੰਚੀ ਕਿ ਉਹਨਾਂ ਨੂੰ ਜੋ ਔਰੰਜ ਕੈਟਾਗਰੀ ਵਿੱਚ ਕਿਉਂ ਨਹੀਂ ਰੱਖਿਆ ਜਾ ਰਿਹਾ, ਔਰੰਜ ਕੈਟਾਗਰੀ ਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਜਦੋਂ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਸ ਦਿਨ ਤੋਂ ਜੇਲ੍ਹ ਦੇ ਵਿੱਚ ਨੇ ਉਹ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਨੇ ਔਰ ਉਹਨਾਂ ਨੇ ਵੱਲੋਂ ਜੋ ਪਟੀਸ਼ਨ ਜ਼ਰੂਰ ਦਾਇਰ ਕੀਤੀ ਗਈ ਹੈ, ਜਿਸ ਦੀ ਸੁਣਵਾਈ ਅਗਲੀ ਸਤਾਰਾਂ ਜੁਲਾਈ ਨੂੰ ਹੋਣੀ ਹੈ। ਸੋ ਵਕੀਲ ਮੁਤਾਬਕ ਉਹਨਾਂ ਵੱਲੋਂ ਅੱਜ ਰੈਗੂਲਰ ਬੇਲ ਦੀ ਵੀ ਫਾਈਲ ਦਾਖਲ ਕਰ ਦਿੱਤੀ ਗਈ ਹੈ ਔਰ ਮਾਨਯੋਗ ਅਦਾਲਤ ਨੇ ਬਾਈ ਤਰੀਕ ਪਾ ਦਿੱਤੀ ਹੈ ਜੋ ਉਹਨਾਂ ਨੂੰ ਰੈਗੂਲਰ ਬੇਲ ਮਿਲ ਸਕਦੀ ਹੈ ਬਾਈ ਜੁਲਾਈ ਨੂੰ। ਸੋ ਮਜੀਠੀਆ ਦੇ ਵੱਲੋਂ ਉਹਨਾਂ ਦੇ ਪਰਿਵਾਰ ਪੂਰੀ ਤਰ੍ਹਾਂ ਖੁਸ਼ ਹੈ ਔਰ ਮਜੀਠੀਆ ਨੇ ਆਪਣੇ ਸਮਰਥਕਾਂ ਨੂੰ ਔਰ ਅਕਾਲੀ ਲੀਡਰਾਂ ਨੂੰ ਖੁਸ਼ ਰਹਿਣ ਲਈ ਕਿਹਾ ਕਿ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ।